ਲਓ ਜੀ, ਨੋਨੀ ਬਾਈ ਆ ਗਿਆ ਦੂਸਰ ਤੇ। ਨੋਨੀ ਬਾਈ, ਇੱਧਰ ਦੇਖ। ਪਹੁੰਚ ਗਏ?
ਪਹੁੰਚ ਗਏ।
ਲਓ ਜੀ, ਆਹ ਸਾਡੇ ਬੰਦੇ ਬੈਠੇ ਨੇ, ਫਿਰਦੇ ਨੇ ਜੀ ਕਬੂਤਰ 17, ਚਾਰ ਕਬੂਤਰਾਂ ਦੇ ਭਰਾ ਹੋਰ ਟਾਈਮ ਆ। ਬਾਕੀ ਤੁਹਾਨੂੰ ਰਿਕਾਰਡਿੰਗਾਂ ਸੁਣਾ ਦਿੰਦੇ ਆ ਸਵੇਰ ਵਾਲੀਆਂ। ਅਸੀਂ ਹੁਣੇ ਆਏ ਆ। ਫਿਰਦੇ ਨੇ ਬਾਈ ਜਾਨਵਰ। ਲੈ ਵੀਰੇ, ਆ ਗਏ ਨੀਵੇਂ ਇੱਧਰ। ਆਹ ਕਬੂਤਰ ਇੱਧਰ ਨੀਵੇਂ ਹੋ ਗਏ ਤਿੰਨ ਚਾਰ। ਖੜ੍ਹ ਜਾ, ਮੁੰਡੇ ਨੂੰ ਪੁੱਛਦੇ ਆ। ਲੈ ਭਰਾ, ਦੂਸਰ ਧਨਾਨਸੂ ਪਿੰਡ। ਆ ਫਿਰਦੇ ਨੇ ਵੀਰੇ ਜਾਨਵਰ। ਆ ਗਏ ਦੋ ਵੀਰੇ, ਆ ਗਿਆ ਜੀ ਉੱਪਰ। ਕਿੰਨੇ ਕੁ ਰਹਿ ਗਏ ਵੀਰੇ, ਦੱਸੀਂ ਮਾੜਾ ਜਿਹਾ।
ਰਹਿ ਗਏ ਵੀਰੇ, 17 ਕਬੂਤਰ ਰਹਿ ਗਏ ਯਾਰ।
ਦਿਖਾ ਦੇ ਮਾੜਾ ਨਾ, ਇਹਦੇ ਆਪਾਂ ਗਰੁੱਪ 'ਚ ਪਾਇਆ ਤੀ। ਲੈ ਵੀਰੇ, ਆਹ ਮੁੰਡਾ ਕਾਪੀ ਤੇ ਕੱਲ੍ਹ ਦਾ ਹੀ, ਇੱਕ ਉੱਧਰ ਵਿਚਾਰਾ ਛਤਰੀ ਲਾਉਣ ਗਿਆ, ਉਹ ਕਹਿੰਦਾ ਪ੍ਰਿੰਟਾਂ ਲੱਗੀਆਂ। ਲੈ ਵੀਰੇ ਦਿਖਾਈਏ, ਕਬੂਤਰ ਬਹਿੰਦੇ ਫਿਰਦੇ ਨੇ ਵਿੱਚ। ਆਹ ਫਿਰਦਾ ਇੱਕ ਤਾਂ ਨੀਵਾਂ ਨੀਵਾਂ। ਆਹ ਆ ਗਏ ਕਬੂਤਰ। ਆਹ ਫਿਰਦਾ ਆਪਣੇ ਵਾਲਾ ਬਾਈ, ਆਹ ਦੇ। ਆਹ ਆ ਗਿਆ ਵੀਰੇ। ਆਹ ਕਬੂਤਰ ਬਾਈ ਕੀਪੇ ਸਵਾਲ ਦਾ ਛੱਡਿਆ ਹੋਇਆ, ਲਾਲ ਬਗਲਾਂ, ਕਾਲਾ ਘੰਡ। ਆ ਫਿਰਦਾ ਵੀਰੇ। ਲਓ ਜੀ, ਸਾਰੇ ਹੀ ਕਬੂਤਰ ਵੀਰੇ ਨੀਵੇਂ ਹੀ ਫਿਰਦੇ ਨੇ, ਕੋਈ ਨਹੀਂ ਉੱਚਾ ਉੱਚਾ, ਕੋਈ ਇੱਕ ਅੱਧਾ ਹੀ ਹੋਊ।
ਦੂਸਰ ਨੂੰ ਕਿਹਨੇ ਸਾਂਭਿਆ?
ਆਪ ਹੀ ਮੋੜਿਆ ਵੀਰੇ।
ਜਰੀ ਵਾੜੇ ਵਾਲੇ ਲਿਖੀ ਹੈ।
ਹਾਂ,
ਠੀਕ ਆ, ਉਹੀ ਪੁੱਛਦੇ ਆ। ਲੈ, ਪਾ ਦੇ ਹੁਣ ਕਰਾਂ ਰਿਕਾਰਡਿੰਗ ਜੀ ਬਣਾ।
ਪਾ ਦੇ ਖਿੱਚ ਕੇ, ਘੈਂਟ ਜੀ ਰੱਖ ਕੇ ਪਾ। ਘੋਟ ਕੇ ਨਾ ਪੂਰਾ ਐਨ।
ਲੈ ਭਰਾ।
ਪੂਰਾ ਖਿੱਚ ਕੇ ਰੱਖ ਕੰਮ ਪੂਰਾ ਐਨ।
ਲੈ ਵੀਰੇ, ਦੱਸਦੇ ਆ ਕਿਹੜਾ ਕਬੂਤਰ ਆ, ਕਿਹੜਾ ਕਿਹਦਾ ਕਿਹਦਾ।
ਹਾਂ, ਇਹ ਤੋਂ ਫੜ ਨੱਪ ਕੇ ਰੱਖੀਂ ਵੀਰੇ।
ਤਾਹਾਂ ਨੂੰ ਕਰ ਦੇ ਵੀਰੇ।
ਆ ਨਾਂ ਸੁਣ ਲਓ ਵੀਰੇ, ਕਿਹੜੇ ਭਰਾ ਨੇ ਕਿਹਦਾ ਕਬੂਤਰ ਮੋੜਿਆ ਵੀਰੇ। ਕਿੰਦਰੀ ਸਰਾਭਾ ਵੀਰੇ, ਕਿੰਦਰੀ ਸਰਾਭਾ, ਹੈਪੀ ਬਰਮੀ। ਮਿੰਟਾ ਮੰਗਲੀ ਵੀਰੇ,
ਠੀਕ ਆ, ਠੀਕ ਆ।
ਮਿੰਟਾ ਮੰਗਲੀ ਨੇ ਸਾਂਭਿਆ ਵੀਰੇ। ਚੰਦ ਆਨੰਦਪੁਰ ਵੀਰੇ, ਆਪ ਸਾਂਭਿਆ ਚੰਦ ਆਨੰਦਪੁਰ ਨੇ। ਦਵਿੰਦਰ ਬੋਪਾਰਾਏ, ਜੋਤ ਹਿੱਸੋਵਾਲ ਵੀਰੇ, ਗਗਨ ਪੱਖੋਵਾਲ, ਕਾਲੂ ਲੋਹਾਰਾ ਵੀਰੇ।
ਕੀਪਾ ਹਿੱਸੋਵਾਲ ਵੀਰੇ, ਕੀਪਾ ਹਿੱਸੋਵਾਲ। ਬਿੰਦਰ ਗਿੱਲ ਵੀਰੇ, ਬਿੰਦਰ ਗਿੱਲ ਨੇ ਆਪ ਸਾਂਭਿਆ ਵੀਰੇ। ਸਣੀ ਬਾੜੇਵਾਲ ਵੀਰੇ ਆਪ ਸਾਂਭਿਆ। ਮਨਰਾਜ ਇਟਲੀ, ਸੁਨੀਲ ਮੰਗਲੀ, ਅਮਨਾ ਅਣਦੂ, ਕੀਪਾ ਹਿੱਸੋਵਾਲ, ਤਰਨੀ ਬਮਾਲ, ਪੱਪਾ ਟਿੱਬਾ, ਜੋਧਾ ਮੰਗੜ, ਭੋਲਾ ਕਨੇਚਾ, ਅਰਸ਼ ਅੜੈਚਾ, ਪ੍ਰਧਾਨ ਬੂਲ, ਵਿੱਕੀ ਅੜੈਚਾ, ਵਿੱਕੀ ਅੜੈਚਾ, ਬਿੰਦਰ ਰਾਮਗੜ੍ਹ, ਪ੍ਰਧਾਨ ਬੂਲ, ਕਾਲੂ ਮੰਗੜ, ਪ੍ਰਧਾਨ ਬੂਲ, ਛਿੰਦਾ ਰਾਮਪੁਰ, ਬਾਣੀਆ ਪੈਲ, ਸਣੀ ਜੌਣੇਵਾਲ, ਕਾਕਾ ਚੰਨਣਵਾਲ ਵੀਰੇ। ਆ ਕਬੂਤਰ ਵੀਰੇ ਇਹਨਾਂ ਨੇ ਸਾਂਭਿਆ ਵੀਰੇ।
ਆਹ ਕਬੂਤਰ ਵੀਰੇ ਸਾਂਭੇ ਨੇ ਬਾਈਆਂ ਨੇ। ਆ ਲਓ ਜੀ। ਮੁੰਡਾ ਇਹਨੂੰ ਪਤਾ ਨਹੀਂ ਆ, ਉਹਦੇ ਬੈਠਾ, ਉਹ ਸੁਣਦਾ ਨਹੀਂ ਉਹਨੂੰ ਬੋਲੇ ਨੂੰ। ਉਹਦਾ ਭਾਈ ਆ ਉਹਦੇ ਥੱਲੇ ਖੜਾ, ਉਹਨੇ ਹੁਣ ਡਿਬੇਟ ਸੁਣ ਕੇ ਕਿਹਾ।
ਕਿਹਨੇ ਸਾਂਭਿਆ?
ਵੀਰਾ ਬਾਬਾ ਕਦੋਂ।
ਵੀਰਾ ਬਾਬਾ
ਕਾਲੀ ਚੱਲ ਲਾਲ ਟੂਸੇ ਵਾਲਾ ਕਹਿੰਦੇ ਨੇ ਕਾਟਰਨ ਵਾਲਾ।
ਹਾਂ,
ਵਿੱਕੀ ਜਿਹੜਾ ਵੀਰੇ, ਜਿਹੜਾ ਕਬੂਤਰ ਉਹ ਵੀਰੇ ਉਹ ਵੀਰਾ ਬਾਬਾ ਕਦੋਂ ਨੇ ਸਾਂਭਿਆ ਵੀਰੇ।
ਵੀਰਾ ਬਾਬਾ ਕਦੋਂ।
ਉਹ ਪਹਿਲਾਂ ਵੀਰੇ ਉਹਨਾਂ ਲਿਖਾਇਆ ਨਹੀਂ ਸੀਗਾ।
ਹਾਂ ਠੀਕ ਆ ਭਰਾ। ਵੀਰੇ
ਇਹ ਟੌੜੀ ਵਾਲੀ ਇਕੱਠੀ ਹੋਈ ਆ।
ਗੱਗੂ ਦੇਖ ਓਏ ਮਾੜੀ।
ਹਾਂ ਪਾ ਚੱਲ ਥੋੜੀ ਚੱਲ ਕੇ ਆਉਂਦੀ ਆ।
ਬਿੰਦਰ ਰਾਮਗੜ੍ਹ 5 ਮਿੰਟ,
ਉਹ 5 ਮਿੰਟ ਦਿੱਤੇ ਉਹਨੇ ਕੱਢ ਦੇ ਕਬੂਤਰ, ਉਹ ਬਹਿ ਗਿਆ ਕਬੂਤਰ, ਉਹ ਬੈਠਾ ਯਾਰ ਕਬੂਤਰ ਉਹ।
ਬਿੰਦਰ ਰਾਮਗੜ੍ਹ ਵੀਰੇ ਕਬੂਤਰ ਕੱਢਤਾ ਵੀਰੇ।
ਉਹ ਬੈਠਾ।
ਇਹ ਉਰੇ ਵੀ ਨੀਵੇਂ ਫਿਰਦਾ ਸੀ, ਉਹੀ ਤਾਂ ਨਹੀਂ
ਕਾਲੂ ਮੰਗੜ ਦੇਖੋ ਯਾਰ, ਖੜੀ ਆ।
ਉਹ ਖੜੀ ਆ, ਚੱਲ ਚੱਲ ਵਾਲੇ ਕੱਛ ਵਾਲੀ ਆਹ ਤੇ ਫਿਰਦੀ
ਆ ਆਉਂਦਾ ਵੀਰੇ।
ਛਿੰਦਾ ਰਾਮਪੁਰ।
ਹਾਂ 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 ਵੀਰੇ,
ਡੱਡੇ ਟੌੜੀ ਵਾਲੀ
ਹਾਂ, ਛਿੰਦਾ ਰਾਮਪੁਰ।
ਆ ਜਾਂਦੀ ਆ ਜਾਂਦੀ ਆ।
ਉਹੀ ਆ, ਕੰਡ ਟੂਸੇ ਵਾਲਾ ਹੀ ਆ ਵੀਰੇ, ਹਰਾ ਪੁੱਟ ਕੰਡ
ਕੱਲੇ
ਓਏ ਬਕੱਟਿਆ
ਪੇਟੀ।
ਟੌੜੀ ਵਾਲਾ ਨਹੀਂ ਯਾਰ, ਟੂਸੇ ਦੇ ਵਾਲਾ।
ਪੇਟੀ ਟੂਸੇ ਵਾਲਾ ਚੀਨੀ ਕੱਲੇ ਹਰੇ ਟੂਸੇ ਵਾਲੀ।
ਹਰਾ ਹਰਾ ਵੀਰੇ ਤਾਂ ਹਰਾ ਪੇਟੀ ਆ, ਹਰੀ ਪੇਟੀ ਆ ਇਹਦੇ।
ਹਾਂ ਪਾ ਟਾਈਮ ਉਤੇ ਕਿੱਥੇ ਆ ਦੇਖੀ ਓਏ ਮੇਰੇ ਕੱਚ ਚੱਲਣ ਵਾਲਾ ਯਾਰ।
ਇਹਨੂੰ ਕਬੂਤਰ ਦਿਖਾਈ ਆਪਦਾ ਅੜਾ ਚਲਿਆ।
ਦਿਖਾਉਂਦੇ ਆ, ਦਿਖਾਉਂਦੇ ਆ, ਆ ਦੇ ਆ ਗਿਆ ਮੁੰਡਾ ਦਿਖਾਉਂਦਾ ਵੀਰ।
ਹੈਗੀ ਆ, ਹੈਗੀ ਆ, ਹੈਗੀ ਆ, ਹੈਗੀ ਆ, ਬਹਿ ਜਾ ਖਾਲਾ, ਹੈਗੀ ਆ, ਬਹਿ ਜਾ, ਹੈਗੀ ਆ, ਦੇਖ ਲਈ।
ਬਹਿ ਜਾ ਬਹਿ ਜਾ ਬਹਿ ਜਾ।
ਛਿੰਦਾ ਰਾਮਪੁਰ।
ਮਿੰਟਾ ਮੰਗਲੀ ਤੇ ਛਿੰਦਾ ਰਾਮਪੁਰ, ਦੋ ਕਬੂਤਰਾਂ ਤੇ ਟਾਈਮ ਆ।
13 ਹੋਣਗੇ, 15 ਨੇ ਟੋਟਲ।
ਐ ਵੀਰੇ ਆਹ ਕਬੂਤਰ ਵਾਧੇ ਚ ਨੇ।
ਆ ਵੀਰੇ ਆ ਸੁਣ ਲਓ ਵੀਰੇ, ਵਾਧੇ ਵਾਲੇ ਕਬੂਤਰ ਵੀਰੇ, 22 ਕਬੂਤਰ ਸੀ ਵੀਰੇ ਟੋਟਲ। ਬਾਈਆਂ ਚ ਵੀਰੇ ਆ ਵੇਖ ਲਓ ਸਾਡੇ ਕੋਲ ਕਿੰਨੇ ਕਬੂਤਰ ਸ਼ਾਮਲ ਆ ਵੀਰੇ।
ਆ ਫਿਰ ਆ ਸੁਣ
ਨਾ ਸੁਣ ਲਓ ਵੀਰੇ, ਕਿੰਦਰੀ ਸਰਾਭਾ, ਦਵਿੰਦਰ ਬੋਪਾਰਾਏ, ਕੀਪਾ ਹਿੱਸੋਵਾਲ, ਬਿੰਦਰ ਗਿੱਲ, ਮਨਰਾਜ ਇਟਲੀ, ਅਰਸ਼ ਅੜੈਚਾ, ਵਿੱਕੀ ਅੜੈਚਾ, ਕਾਲੂ ਮੰਗਟ, ਮਿੰਟਾ ਮੰਗਲੀ ਵੀਰੇ। ਮਿੰਟੇ ਮੰਗਲੀ ਵਾਲੇ ਤੇ ਟਾਈਮ ਆ ਵੀਰੇ।
ਆ ਗਿਆ ਵੀਰੇ। ਉਹ ਬਾਈ ਨੋਨੀ ਬਾਈ ਪੀਂਦਾ ਚਾਹ ਹੁਣ ਸਾਡਾ। ਨੋਨੀ ਬਾਈ ਕਿਵੇਂ ਆ? ਫਿਰਦੇ ਨੇ? ਇੱਕ ਵਿੱਕੀ ਬਾਈ ਵਾਲਾ ਫਿਰਦਾ, ਇੱਕ ਅਰਸ਼ ਵਾਲਾ ਹੈ, ਤੇ ਇੱਧਰ ਇੱਕ ਬਹਿ ਗਿਆ ਵੀਰੇ ਸਾਡਾ ਗੁਰਤੀਰਥ ਵਾਲਾ ਭੂਰੀ ਜੀ। ਤੁਹਾਨੂੰ ਸੁਣਦਾ ਬਾਈ ਕੀਪੇ ਵਾਲਾ, ਇਸ ਵਾਲੀਏ ਵਾਲਾ।
ਲੇਟਦਾ ਫਿਰਦਾ ਕਬੂਤਰ ਕੱਦਾ ਹੀ ਇਹ। ਇਹ ਆਹ ਕਿਹੜੀ ਆ ਗਈ? ਇੱਕ ਆਹ ਆ ਗਏ, ਤਿੰਨ ਚਾਰ ਹੋ ਗਏ ਬਈ। ਆਹ ਢਿੱਡ ਗਾਂ ਵਾਲਾ, ਆ ਫੱਟੀ ਟੂਸਾ ਪੂੰਛ, ਸਾਰੇ ਹੀ ਕਬੂਤਰ ਉਰੇ ਹੀ ਹੋ ਗਏ ਇਕੱਠੇ। ਅੱਠ ਨੌ, ਇੱਕ ਆ ਉੱਪਰ ਆਪਣਾ ਫਿਰਦਾ ਵੀਰੇ, ਤਿੰਨ ਚਾਰ, ਉਹ ਵਿੱਕੀ ਵਾਲੀ ਫਿਰਦੀ ਆ। ਆਹ ਉਹਦੇ ਦੋ ਇਕੱਠੇ ਹੋ ਗਏ, ਵਿੱਕੀ ਵਾਲੀ ਵੀ ਆਪਣੇ ਵਾਲੀ ਵੀ। ਲਓ ਜੀ ਵੀਰੇ, 5:15 ਹੋ ਗਏ। ਦੇਖਦੇ ਆ, ਆਹ ਫਿਰਦਾ ਜਾਨਵਰ ਇੱਕ, ਆਹ ਫਿਰਦੇ ਨੇ ਸਾਰੇ ਹੀ ਆ ਗਏ ਆ ਦੇ। ਲਓ ਜੀ, ਲਓ ਜੀ। ਲੈ ਵੀਰੇ, 5:23 ਹੋ ਗਏ। ਮੈਂ ਤੁਹਾਨੂੰ ਪੁੱਛ ਕੇ ਦੱਸਦਾ ਕਿੰਨੇ ਕੁ ਰਹਿ ਗਏ। ਆ ਫਿਰਦੇ ਨੇ ਜਾਨਵਰ। ਆ ਮੁੰਡੇ ਨੂੰ ਪੁੱਛਦਾ ਵੀਰੇ। ਨਹੀਂ,
11 ਰਹਿ ਗਏ।
11 ਕਬੂਤਰ ਰਹਿ ਗਏ ਜੀ।
ਇੰਨੀ ਫੋਟੋ ਪਾਉਣੀ ਆ।
11 ਰਹਿ ਗਏ ਵੀਰੇ, 11।
11 ਹੀ। ਇਹ ਭਾਈ ਵੀਰੇ ਬੋਲੇ ਦਿੰਦੇ ਆ।
ਕੋਈ ਨੀ, ਕੋਈ ਨੀ।
ਸਾਫ ਕਰ ਲੈਣ ਦੇ।
ਕਿੰਦਰੀ ਸਰਾਭਾ ਵੀਰੇ।
ਹਾਂ ਹਾਂ।
ਚੰਦ ਆਨੰਦਪੁਰ।
ਚੰਦ ਆਨੰਦਪੁਰ।
ਦਵਿੰਦਰ ਬੋਪਾਰਾਏ।
ਦਵਿੰਦਰ ਬੋਪਾਰਾਏ।
ਕੀਪਾ ਹਿੱਸੋਵਾਲ।
ਕੀਪਾ ਹਿੱਸੋਵਾਲ।
ਬਿੰਦਰ ਗਿੱਲ।
ਬਿੰਦਰ ਗਿੱਲ।
ਸਣੀ ਬਾੜੇਵਾਲ।
ਸਨੀ ਬਾੜੇਵਾਲ।
ਅਮਨਾ ਆਂਡਲੂ।
ਅਮਨਾ ਆਂਡਲੂ।
ਤਰਨੀ ਪਮਾਲ।
ਤਰਨੀ ਪਮਾਲ।
Arsh ਅੜੈਚਾ।
Arsh ਅੜੈਚਾ।
ਵਿੱਕੀ ਅੜੈਚਾ।
ਵਿੱਕੀ ਅੜੈਚਾ।
ਕਾਲੂ ਮੰਗਟ ਵੀਰੇ।
ਕਾਲੂ ਮੰਗਟ। ਆਹ ਕਬੂਤਰ ਰਹਿ ਗਏ ਵੀਰੇ।
11 ਕਬੂਤਰ।
11 ਜੀ। ਲੈ ਭਰਾ, ਆ ਬਾਈ ਬਾਜੀ ਦੇਖਦੇ ਨੇ ਬਾਕੀ ਸਾਰੇ ਉਰੇ। ਆਹ ਖੜੇ ਨੇ ਚੋਬਰ ਸਾਡੇ ਕੁਛ। ਲੈ ਭਰਾ, ਇੱਕ ਹੋਰ ਬਹਿ ਗਿਆ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਬਾਈ। 10 ਰਹਿ ਗਏ ਭਰਾ। ਫਿਰਦੇ ਨੇ ਜੀ, ਕੀਪੇ ਹਿੱਸੋਵਾਲ ਵਾਲੀ ਫਿਰਦੀ ਆ ਇੱਥੇ। ਆ ਸਾਡੇ ਵਿੱਕੀ ਅੜੈਚੇ ਵਾਲੀ ਫਿਰਦੀ ਆ ਤੇ Arsh ਅੜੈਚੇ ਵਾਲਾ ਵੀ ਉਰੇ ਹੀ ਫਿਰਦਾ। ਆ ਆ ਗਿਆ ਸਾਡੇ ਵਾਲਾ, ਆ ਗਿਆ, ਆ ਗਿਆ ਵੀਰੇ। ਵਾਹਿਗੁਰੂ। ਲੈ ਵੀਰੇ, ਆ ਵੀ ਬਾਈ ਦੇਖਦੇ ਨੇ ਉਰੇ ਖੜੇ। ਲੈ ਵੀ ਤੁਹਾਡੀ ਵੀ ਬਣਾ ਦਿੰਦੇ ਆ ਭਰਾ। ਆਹ ਵੀ ਮੁੰਡੇ ਨੇ ਵਿੱਚ ਉੱਧਰ ਖੜੇ ਨੇ ਗਰੁੱਪ ਮੈਂਬਰ ਸਾਡੇ ਪਿੰਡ ਦੇ ਮੁੰਡੇ। ਆ ਖੜੇ ਨੇ ਬਾਈ ਟੋਲੀ ਸਾਡੀ ਕਬੂਤਰ। ਲੈ ਵੀਰੇ। ਉਹ ਬੈਠਾ ਮੁੰਡਾ ਕਨੇਚ ਵਾਲਾ ਸਾਡਾ ਚੋਬਰ। ਲੈ ਵੀਰੇ, 10 ਫਿਰਦੇ ਨੇ। 10 ਹੀ ਫਿਰਦੇ ਨੇ ਨਾ, 10 10 ਸਹੀ ਨੇ ਬਾਈ।
ਸਹੀ ਆ ਬਈ।
6:30 ਟਾਂਗੀਆਂ ਲੱਗਣਗੀਆਂ ਬਾਈ, ਬਾਕੀ ਇਹਨਾਂ ਨੇ ਵੰਡ ਦੇਣੀਆਂ 10, 6:30। ਲਓ, ਆ ਫਿਰਦੇ ਨੇ ਭਰਾ। ਆ ਗਈ ਸਾਡੀ ਮਨਪ੍ਰੀਤ ਵਿੱਕੀ ਅੜੈਚਾ।
ਆ ਗਏ ਵੀਰੇ ਸਾਰੇ। ਆ ਲਓ, ਪੈ ਗਿਆ ਪੰਜਾਂਗਲਾ ਉਰੇ, ਸਾਰੇ ਉਰੇ ਫਿਰਦੇ ਨੇ ਘੁੰਮਦੇ। ਕਬੂਤਰ ਤਾਂ ਵੱਧ ਉੜਦੇ ਨੇ ਵੀਰੇ, ਰਹਿੰਦੇ 10 ਏ ਨੇ। ਆ ਦੇ।
ਹੈਗੀ ਆ, ਨੀਲੀ ਵੀ ਹੈਗੀ ਆ। ਆਮਣਾ ਆਣ ਦੋ।
ਉਹ ਵੀ ਫਿਰਦਾ। ਬਗਲ ਵਾਲਾ ਫਿਰਦਾ, ਬਗਲ ਵਾਲਾ, ਬਗਲਾਂ ਪੇਟੀ ਵਾਲੀ ਹੈਗੀ ਆ।
ਫਿਰਦੀ ਆ। ਤਰਨੀ ਬਿਮਾਰ ਡੰਡੇ ਟੋਰੀ ਵਾਲੀ।
ਹਾਂ, ਆ ਦੇ ਫਿਰਦਾ ਇਹ ਚ ਪੰਜਾ ਚੋਂ।
ਆ ਫਿਰਦੀ ਆ ਵੀਰੇ ਬਗਲਾਂ ਪੇਟੀ ਵਾਲੀ, ਆ ਦੇ।
ਉਹ ਤਾਂ ਹੈਗੀ ਆ ਵੀਰੇ, ਹੈਗੀ ਆ, ਹੈਗੀ ਆ। ਡੰਡੇ ਟੋਰੀ ਵਾਲੀ। ਆ ਰਿਹਾ, ਆ ਰਿਹਾ, ਆ ਰਿਹਾ, ਆ ਰਿਹਾ, ਆ ਰਿਹਾ, ਆ ਰਿਹਾ ਯਾਰ, ਆ ਰਿਹਾ। ਆ ਡੰਡਾ। ਆ ਡੰਡੇ।
ਮੈਂ ਵੀ ਆਪਣੇ ਵਾਲੀ ਕਿੱਥੇ? ਨਿਗਾਹ ਰੱਖ। ਮਿੰਟ ਰਹਿ ਗਏ 12 ਬਾਈ ਇਹ ਤੇ।
ਕਹਿ ਹੋਈ ਗੱਲ ਮੇਰੇ ਨਾਲ। ਵਾਧੇ ਵਾਲੇ, ਵਾਧੇ ਵਾਲੇ ਦੱਸ ਕਿੰਨੇ ਆ? ਛੇ ਕਬੂਤਰ ਨੇ, ਛੇ।
ਉਹਨਾਂ ਦਾ ਵੀ ਟਾਈਮ ਕਰ ਜਾਣਾ, ਉਹਨਾਂ ਦੇ ਆਪ ਚ ਵੰਡੀ ਜਾਣੀ।
ਛੇ।
ਆਹੀ ਰਹਿ ਗਏ, ਵਾਧੇ ਦੀ ਨੇ ਉਹ।
10 ਕਬੂਤਰ ਨੇ।
ਵਾਧੇ ਦੀ ਨੇ ਦਸੇ?
ਨਾ, ਛੇ ਵਾਧੇ ਚ ਨੇ, ਚਾਰ ਦੂਏ
ਕੁੱਲ।
ਹਾਂਜੀ ਬਾਈ, 2 ਕੁ ਮਿੰਟ ਰਹਿ ਗਏ ਬਸ, 6:30 ਵਜੇ ਚੋਂ। 6:30 ਵਜੇ ਨੇ ਟਾਂਗੀਆਂ ਲਵਾ ਲੈਣੀਆਂ। 10 ਕਬੂਤਰ ਫਿਰਦੇ ਆ ਨਾ ਬਾਈ।
ਹਾਂ, ਇੱਕ ਆ ਸਾਡੇ ਆੜੀ ਦਾ ਇਹਦਾ।
ਹਾਂ।
ਆਹ ਦੇ ਫਿਰਦਾ ਵਿੱਕੀ ੜੈਚਾ।
ਇਹ ਨਹੀਂ ਲਾਉਣਾ ਬਾਈ।
ਇਹ ਨਹੀਂ ਲਾਉਣਾ। ਲਓ ਜੀ, ਹੋਣੇ ਵਾਲਾ ਟਾਈਮ।
1 ਮਿੰਟ ਰਹਿ ਗਿਆ ਜੀ।
ਆ ਫਿਰਦੇ ਨੇ ਵੀਰੇ ਕਬੂਤਰ।
ਯੂੰ ਮੇਰੇ ਵੀਰੋ, ਇੱਕ ਮਿੰਟ, ਇੱਕ ਮਿੰਟ। ਬਰਾਲ ਨਾ ਹੋ ਜਾਵੇ, ਧਿਆਨ ਨਾਲ। ਬਰਾਲ ਨਾ ਹੋ ਜਾਵੇ, ਬਰਾਲ ਨਾ ਹੋਈ ਓਏ। ਬਾਈ ਜੀ, ਸਾਰੇ ਵੀਰਾਂ ਨੂੰ ਬਾਈ ਜੀ ਮੁਬਾਰਕਾਂ।
ਲਓ
6:30 ਹੋ ਗਏ। ਬਾਈ, ਮੁਬਾਰਕਾਂ।
ਮੁਬਾਰਕਾਂ।
ਮੁਬਾਰਕਾਂ ਵੀਰੇ।
ਲਓ ਜੀ।
ਮੁਬਾਰਕਾਂ ਤੈਨੂੰ ਪੁੱਤ।
ਮੁਬਾਰਕਾਂ।
ਇਹ ਤਾਂ ਲੱਕੀ ਬੰਦੇ ਆ।
ਲੱਕੀ, ਆਪਣਾ ਲੱਕੀ ਬੰਦੇ ਨੂੰ ਤਾਂ ਮਿਲਾ। ਹੋ ਗਿਆ ਟਾਈਮ।
ਹੋ ਗਿਆ ਟਾਈਮ।
ਵਿੱਕੀ ਵੀਰਾ, ਅਮਨ ਵੀਰਾ, ਟਾਂਗੀ ਲਾ ਦੋ।
ਲਾ ਦੋ ਟਾਂਗੀ। ਚਲੋ ਜੀ। ਆ ਲਾ ਤੀ।
ਹੋ ਗਈਆਂ ਵਧਾਈਆਂ ਬਾਈ ਜੀ।
ਹਾਂ।
6:30 ਵਜੇ।
ਉੱਥੇ ਹੀ ਲੈ ਚੱਲਣਾ, ਆ ਜਾ।
ਅਮਨਾ, ਅਮਨਾ, ਗਦੈਲੀ ਚੱਕ ਛੇਤੀ।
ਆ ਜਾ ਬਾਈ, ਇਹਨੂੰ ਬਿਠਾ ਲਈਏ ਅਸੀਂ ਦੁਕਾਨ। ਨੋਨੀ ਬਾਈ, ਹਾਂਜੀ।
ਹਾਂਜੀ ਬਾਈ ਜੀ, ਆ ਗਿਆ ਆਪਣਾ ਵੀ।
ਹੋ ਗਈਆਂ ਮੁਬਾਰਕਾਂ? ਹੋ ਗਈਆਂ ਜੀ।
ਆ ਦੇਖੋ, ਆਹ ਬੰਦਾ ਪਹਿਲੀ ਨਾਲ ਹੀ ਆਇਆ ਬਾਰੀ ਤੇ ਸਾਡੇ ਦੋ ਦਿਨ ਆਏ।
ਹਾਂ, ਪਹਿਲੇ ਦਿਨ ਆਇਆ। ਆਹ ਦੇ ਲਾਉਂਦੇ ਵੀਰੇ, ਆ ਫਿਰਦਾ।
ਆਇਆ, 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 ਆਇਆ।
ਆ ਸਾਰੇ ਹੀ ਉਰੇ ਹੀ ਆ ਗਏ ਬਾਈ ਕਬੂਤਰ, ਆਹ ਟਾਂਗੀਆਂ ਲੱਗ ਗਈਆਂ। 10 ਕਬੂਤਰਾਂ 'ਚ ਸਾਂਝੀ ਹੋ ਗਈ ਵੀਰੇ। ਲਓ ਜੀ, ਲਓ ਜੀ ਵੀਰੇ। ਆ ਵੀਰੇ ਨੇ ਛੱਡਿਆ ਤੀ, ਮਨਪ੍ਰੀਤ ਨੇ। ਆ ਦੇ ਖੜਾ, ਆਹ ਦੇ ਲਾਲ ਪਰਨੇ ਵਾਲਾ ਭਰਾ ਉਠਾਇਆ ਉਰੇ। ਕਿੱਥੇ ਗਏ ਨੋਨੀ? ਮਾਰ ਹਾਕ ਮਾੜੀ ਜੀ ਸੱਦ।
ਆਇਆ, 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 ਆਇਆ। ਆਇਆ, ਆਇਆ, ਆਇਆ,
ਹਾਂ। ਉਹਦੇ ਲਾਉਂਦਾ ਵਿੱਕੀ। ਆਹ ਤੇ ਬਹਿੰਦੀ ਫਿਰਦੀ। ਲੈ ਵੀਰੇ, ਲਾਉਂਦੇ ਨੇ ਜਾਂ ਬਹਿੰਦੇ ਨੇ ਕਬੂਤਰ, ਤੁਹਾਨੂੰ ਦਿਖਾਉਂਦੇ ਆ ਭਰਾ। ਆਹ ਉਹ ਲਾਉਂਦਾ ਇੱਕ ਮੁੰਡਾ ਆਪਣੇ ਪਿੰਡ ਵਾਲਾ ਪਰਲੀ ਛਤਰੀ ਤੇ। ਤੇ ਇੱਧਰ ਆ ਵੀਰੇ ਹੋਣੀ ਲਾਉਂਦੇ ਨੇ ਆਪਣੇ ਵਾਲੇ। ਆ ਵੀ ਲੱਗ ਗਈਆਂ ਛਤਰੀਆਂ। ਆ ਗਈ ਭਰਾ ਸਾਡੇ ਵਿੱਕੀ ਦੀ, ਆ ਮੁੜ ਗਈ। ਇਹ ਸਾਂਭੀ ਤੀ ਵੀਰੇ, ਵੀਰੇ ਬਾਬੇ ਕੱਦੋਂ ਨੇ। ਬਹੁਤ ਵਧੀਆ ਬਾਈ ਦੇ ਆਪਾਂ ਤਿੰਨ ਦੂਸਰਾਂ ਦੇਖੀਆਂ ਨੇ ਮੋੜਦੇ ਇਹਨਾਂ ਦੇ ਕਬੂਤਰ ਤੇ ਤਿੰਨੇ ਜਿੱਤੇ ਨੇ ਬਾਈ। ਅੱਜ ਤੀਜੀ ਦੂਸਰ ਆ, ਦੋ ਬਾਜ਼ੀਆਂ ਉਰੇ ਹੀ ਉਹਨੇ ਮੋੜੀਆਂ ਤੇ ਇੱਕ ਪਹਿਲਾਂ ਕੱਲੀ ਉਹ ਰਹਿ ਗਈ ਤੀ ਪੱਖੇ ਤੇ, ਇੱਕ ਅੱਜ। ਵੀਰੇ ਆ ਬਿਠਾ ਲਈ ਕੀਪੇ ਵਾਲੀ, ਆ ਬਹਿ ਗਈ ਉਰੇ। ਬਾਈ ਸਾਡੇ ਨਾਲ ਦਾ ਕਹਿੰਦਾ ਤੀ ਬਹਿੰਦੀ ਫਿਰਦੀ ਆ ਜੀ, ਬਹਿੰਦੀ ਫਿਰਦੀ ਆ। ਆ ਸਾਡੇ ਵਿੱਕੀ ਵਾਲੀ ਫਿਰਦੀ ਆ। ਉਹ ਗਈ ਉਧਰ, ਉਹ ਗਈ। ਉਹ ਥੱਲੇ ਹੋ ਜਾ। ਬਹਿ ਗਈ। ਨਹੀਂ, ਨਹੀਂ। ਉਹ ਵਿੱਕੀ ਟਿਕਾ ਲਾ। ਲੈ ਵੀਰੇ, ਆ ਬਹਿੰਦਾ ਆਪਣਾ। ਇਹ ਆ ਬਹਿ ਗਿਆ ਜੀ। ਵਾਹਿਗੁਰੂ ਸਤਿਨਾਮ, ਮਾਲਕਾ ਭਲੀ ਕਰੀਂ। ਆ ਬਹਿ ਗਿਆ ਜੀ। ਲਓ ਜੀ, ਬਹਿ ਗਿਆ ਸਾਡਾ।
ਇਹ ਤੇ ਵੀ ਆ ਕੇ ਕੋਈ ਬਹਿ ਗਿਆ।
ਉਹ ਖੜੀ ਛਤਰੀ ਤੇ ਆ ਕੇ ਬਹਿ ਗਿਆ।
ਇੱਧਰ ਹੀ ਆ ਬਈ।
ਫੜ ਲਿਆ, ਫੜ ਲਿਆ।
ਬਾਈ ਉੱਤੇ ਹੁਣ। ਸਾਡੀ ਹੀਰੀਆਂ ਨੇ ਇਹ। ਆ ਵੀ ਸ਼ੇਰਾ। ਬੱਲੇ ਬੱਲੇ ਕਰਾਈ ਸਾਲਿਆ, ਤੇਰੇ ਭਰਾ ਨੇ ਅੱਜ ਮੇਰੀ ਫੇਰ ਬੇਇੱਜ਼ਤੀ ਕਰਾ ਤੀ।
ਕੋਈ ਨਹੀਂ।
ਬਹਿ ਹੀ ਗਿਆ ਢਾਗੀ।
ਵਾਹਿਗੁਰੂ ਵੀਰੇ, ਆ ਬਚਾ ਤੀ। ਲਓ ਜੀ। ਇਹ ਬੈੜਾ ਵੀਰੇ ਇੱਕ ਅੱਖ ਤੋਂ ਨਾ। ਲੈ ਭਰਾ, ਹਾਂ, Arsh Dhaliwal ਦੇ ਨਾਂ ਤੇ ਦੀ ਇਹ। ਇੱਕ ਵਿਹੜੇ 'ਚ ਵੜਦਾ ਫਿਰਦਾ ਸੀ। ਨਾ, ਉਹ ਤਾਂ ਕਿਹੜਾ ਕੱਟਿਆ। ਆਪਣੇ ਵਾਲੇ ਮਾਪੇ ਆ ਗਿਆ।
ਦਰਸ਼ਨ ਅਕਾਲ ਮੂਰਤ।
ਲੈ ਵੀਰੇ, ਆ ਗਿਆ, ਆ ਗਿਆ। ਉਹ ਥੱਲੇ ਜੀ ਨਿਕਲਦਾ ਫਿਰਦਾ ਬਰਾਂਡਿਆਂ 'ਚ। ਆ ਦੇ ਆ ਗਿਆ।
ਬਹਿ ਗਈ। ਉਹ ਹੌਲੀ ਟਿਕਾ ਕੇ। ਉਹ ਇੱਧਰ, ਇੱਧਰ ਕਰ ਲੈ ਵੀਰੇ। ਆ ਫੜ ਲਈ ਸਾਡੀ ਵੀ ਵਿੱਕੀ ਡੈਚੇ ਵਾਲੀ।
ਕਲੀ ਕਿੰਨੀ ਵੀਰੇ ਚਿੱਟੀਆਂ ਅੱਖਾਂ ਦੀ। ਦੇਖੋ ਭਾਈ, ਇਹਨੂੰ ਪੀਰੇ ਜਾਣ।
ਭਾਈ। ਲਓ ਜੀ ਵੀਰੇ, ਪਰਚੀਆਂ ਪੈਂਦੀਆਂ, ਪਰਚੀਆਂ ਪੈਂਦੀਆਂ।
ਨਹੀਂ, ਨਹੀਂ, ਕੋਈ ਨਹੀਂ ਚੱਕੇ। ਡਰੀ ਨਾ, ਆ ਜਾ, ਆ ਜਾ ਜਵਾਕ। ਨਹੀਂ, ਨਹੀਂ, ਮੈਂ ਤਾਂ ਨਹੀਂ ਚੱਕਦਾ, ਜਵਾਕ ਲਿਆਓ ਪਹਿਲਾਂ। ਆ ਦੇ ਪੁੰਨੀ। ਪਰ ਗੱਲ ਸੁਣ ਲੈ, ਜਿਹੜਾ ਬੰਦਾ ਵਿਚਾਲੇ ਲਿਆ, ਜਿਹਦਾ ਕੱਪ ਨਿਕਲੂ, ਵੀਰੇ ਗੱਲ ਸੁਣ ਲੈ, ਜਿਹੜੇ ਬੰਦੇ ਦਾ ਕੱਪ ਨਿਕਲੂ, ਇਹ ਜਵਾਕ ਨੂੰ ਇਹਨੂੰ 200 ਰੁਪਏ ਦਊ। ਚੰਗਾ, ਚੰਗਾ। ਠੀਕ ਹੈ ਵੀਰੇ, ਆਪਾਂ ਗੁੱਸਾ ਕਰੋ ਜੀ। ਕੋਈ ਨਾ, ਕੋਈ ਨਾ। ਹੋਰ ਠੀਕ ਹੈ, ਡਰਨਾ ਨਹੀਂ, ਘਾਬਰਨਾ ਨਹੀਂ।
ਇੱਕ ਚੱਕ ਲਾ।
ਇੱਕ ਚੱਕ ਲੈ ਪਹਿਲਾਂ।
ਲਓ ਜੀ।
ਹਾਂ, ਪਹਿਲੇ ਨੰਬਰ ਵਾਲੀ ਹੈ ਬਾਈ।
ਖੜ ਜਾ, ਖੜ ਜਾ, ਪਈਆਂ।
ਇੱਕ ਮਿੰਟ ਹੋਰ ਨਾ ਚੱਕਿਓ।
ਕੀਪਾ ਹਿੱਸੋਵਾਲ ਇੱਕ ਨੰਬਰ ਤੇ।
ਚਲੋ ਵੀ ਹੈ।
ਦੂਜੀ ਚੱਕ।
ਦੂਜੀ ਚੱਕ ਲੈ ਜਿਹੜੀ ਮਰਜ਼ੀ ਪੁੱਤ।
ਚੱਕ ਦੇ ਸਾਡੇ ਵਾਲੀ ਵੀ।
ਕੇਂਦਰੀ ਸਰਾਭਾ। ਚੱਕ ਤੀਜੀ ਵੀ।
ਚੱਕ ਤੀਜੀ ਵੀ।
ਵਾਹਿਗੁਰੂ।
ਇਕੱਠੀਆਂ ਜਿਹੀਆਂ ਕਰ ਲੈ ਪੁੱਤ, ਇੱਕ ਵਾਰੀ ਰਲਾ ਲੈ।
ਕੋਈ ਨਹੀਂ, ਕੋਈ ਨਹੀਂ।
ਦੋ ਸੀ।
ਦੁਬਾਰਾ ਚੱਕ।
ਚੱਕ ਦੁਬਾਰਾ, ਦੋ ਸੀ।
ਖੜ ਜਾ ਬਾਈ, ਇੱਕ ਮਿੰਟ ਖੜ ਜਾ।
ਦੁਬਾਰਾ।
ਦੁਬਾਰਾ ਸਿੱਟ ਦੇ, ਇਕੱਠੀਆਂ ਕਰ ਦੇ।
ਇਕੱਠੀਆਂ ਕਰਕੇ ਦੁਬਾਰਾ ਸਿੱਟ ਦੇ।
ਇੱਕ ਹੋਰ ਰਹਿ ਗਈ ਵੀਰੇ।
ਉਹ ਇੱਕ ਪਰੇ ਰਹਿ ਗਈ। ਕਿੱਥੇ ਰਹਿ ਗਈ? ਬਸ ਹੋ ਗਿਆ।
ਉਹ ਹਾਂ, ਸਿੱਟ ਦੇ।
ਚੱਲ ਥੱਲੇ ਲੈ ਦੇ।
ਅਮਨਾ।
ਅਮਨਾ ਆਂਡਲੂ।
ਚੱਕ ਭਾਈ, ਦੋ ਰਹਿ ਗਏ ਬਾਈ, ਵਧਾਈਆਂ ਸਾਨੂੰ।
ਇੱਕ ਹੋਰ ਚੱਕ ਦੇ। ਲਓ ਜੀ।
ਕਿਹੜਾ? ਮਨੀ ਬਾੜੇਵਾਲ।
ਮਨੀ ਬਾੜ। ਲਓ ਬਾਈ।
ਚੌਥਾ।
ਚਾਰ ਨਿਕਲੇ।
ਚਾਰ ਹੀ।
ਲਓ ਵੀਰੇ, ਆ ਚਾਰ ਨਿਕਲੇ।
ਚੱਲ ਚੱਕ ਲਓ ਕੱਪ। ਦੂਜਾ ਨੰਬਰ ਹੈ ਵੀਰੇ।
ਲੈ ਵੀਰੇ, ਕੀ ਨਾਂ ਦੀ ਵੀਰੇ?
ਕੇਂਦਰੀ ਸਰਾਭੇ ਦੇ ਨਾਂ ਤੇ।
ਕੇਂਦਰੀ ਸਰਾਭੇ ਦੇ ਨਾਂ ਤੇ, ਪਿੰਡ ਧਨਾਨਸੂ। ਇੱਕ ਮਿੰਟ, ਇੱਕ ਮਿੰਟ ਵੀਰੇ। ਚੱਲ ਲੈ ਵੀਰੇ, ਪਹਿਲਾ ਕੀਪਾ ਹਿੱਸੋਵਾਲ ਬਾਈ ਤੇ ਦੂਜਾ ਬਾਈ ਗਗਨ ਆਂਡਲੂ। ਤੀਜਾ, ਤੀਜਾ ਸੱਚ। ਸਾਡਾ ਵਿੱਕੀ ਸਿੰਘ ਦੂਜਾ। ਖੜ ਜਾ, ਖੜ ਜਾ ਵਿੱਕੀ ਬਾਦਸ਼ਾਹ। ਧਨਾਨਸੂ ਪਿੰਡ ਬਾਜੀ ਤੇ ਬਾਈ ਹਿੱਸੇ ਚ ਆਇਆ ਬਾਈ ਕੇਂਦਰੀ ਸਰਾਭਾ। ਲਓ, ਆ ਵੀਰੇ ਨੇ ਬਾਜੀ ਕਰਾਈ ਤੀ। ਆ ਬਾਈ ਪ੍ਰਧਾਨ।
ਦੂਜੇ ਨੰਬਰ ਵਾਲੇ ਕਿਹੜੇ ਹੋਰ ਬਾਈ?
ਆ ਕੀਪਾ ਹਿੱਸੋਵਾਲ ਤੇ ਅਮਨਾ ਆਂਡਲੂ। ਦੋ ਦੇ ਪੈਸੇ, ਇਹ ਦੋ ਵਾਧੇ ਚ ਵੀ ਤੀ ਨਾ ਵੀਰੇ।
ਚੰਦ ਆਨੰਦਪੁਰ, ਚੰਦ ਆਨੰਦਪੁਰ।
ਲੈ ਵੀਰੇ, ਚੰਦ ਆਨੰਦਪੁਰ। ਬਿੰਦਰ ਗਿੱਲ ਬਾਈ।
ਬਹੁਤ ਜ਼ਿਆਦਾ ਕੱਲ੍ਹ ਕਬੂਤਰ ਸਾਡਾ ਮੋੜ ਕੇ ਲੈ ਗਿਆ।
ਲੈ ਵੀਰੇ, ਬਿੰਦਰ ਗਿੱਲਾ, ਸਨੀ ਬਾੜੇਵਾਲ ਬਾਈ। ਲੈ ਭਰਾ, ਸਨੀ ਬਾੜੇਵਾਲ ਵੀਰੇ ਦਾ। ਕੀ ਨਾਮ ਆ ਵੀਰੇ?
ਹਾਂ, ਨਾਮ ਬੋਲੀ ਯਾਰ।
ਨਾਮ?
ਤਰਨੀ ਕੁਮਾਰ।
ਤਰਨੀ, ਤਰਨੀ ਕੁਮਾਰ। ਉਧਰ ਬੈਠਾ ਵੀਰੇ ਉਹਦਾ ਮੁੰਡਾ ਦਾ ਮਾਪੀ। ਲੈ ਵੀਰੇ, ਵਿੱਕੀ ਢੈਚਾ ਸਾਡਾ। ਆ ਲਓ ਭਰਾ, ਵਿੱਕੀ ਢੈਚਾ ਵਾਧੇ ਚ ਵੀ ਦੀਗਾ ਨਾ ਵੀਰੇ। ਹਾਂ ਵੀਰੇ, Arsh Dhaliwal, Arsh Dhaliwal ਦਾ ਕਬੂਤਰ ਨਾਲ ਨਾਮ ਕੱਪ। ਲੈ ਵੀਰੇ, ਆ ਮਨਪ੍ਰੀਤ ਵੀਰਾ, ਆ ਬਾਈ ਬਿਆੜੀ ਆ ਸਾਡਾ, ਆ ਮੁੰਡਾ। ਇਹਦੇ ਕਬੂਤਰ ਉੱਡਦੇ ਨੇ ਵੀਰੇ ਦੇ ਘਰੇ। ਆ ਵੀਰੇ ਨੇ ਸਾਂਭਿਆ, ਪ੍ਰਧਾਨ ਨੇ, ਬੂਲ ਵਾਲੇ ਨੇ। ਤੇ ਇੱਕ ਆ ਵੀਰਾ ਵੀਰੇ। ਲਓ ਜੀ, ਨੋਨੀ ਬਾਈ ਬੋਲ। ਹਾਂਜੀ ਨੋਨੀ ਬਾਈ।
ਹਾਂਜੀ ਬਾਈ ਜੀ।
ਜਿੱਤ ਗਿਆ ਜੀ?
ਜਿੱਤ ਗਿਆ ਅੱਜ ਬਾਈ ਜੀ।
ਲਓ ਜੀ, ਕੱਪ ਵੀ ਆ ਗਿਆ ਆਪਾਂ ਨੂੰ ਤੇ 10 ਕਬੂਤਰਾਂ 'ਚ ਹਿੱਸੇ ਹੋਏ ਸੀ ਬਾਈ। ਬਾਈ ਨੋਨੀ ਬਾਈ।
ਹਾਂਜੀ।
ਹਾਂਜੀ।
ਬੱਚਾ।
ਬੱਚਾ ਜਿੱਤ ਗਿਆ।
ਹਾਂਜੀ।
ਬੱਚਾ ਜਿੱਤ ਗਿਆ ਜੀ ਨੋਨੀ ਬਾਈ ਦਾ।
ਹਾਂਜੀ।
ਖਿਲਾਉਂਦੇ ਆ, ਖਿਲਾਉਂਦੇ ਆ ਤੈਨੂੰ।